Police Darpan ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਅਸੀਂ ਤੁਹਾਨੂੰ ਸਵਾਮੀ ਜਗਤ ਗਿਰੀ ਮਹਾਰਾਜ ਜੀ ਦਾ ਸੱਤ ਤਪ ਸਥਾਨ ਦਿਖਾਉਣ ਦਾ ਪ੍ਰਯਾਸ ਕਰਾਂਗੇ। ਚਲੋ ਆਓ, ਆਪਾਂ ਜਿਹੜੇ ਇਹਨਾਂ ਦੀ ਗੱਦੀ ਤੇ ਇਸ ਵੇਲੇ ਬੈਠੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਚਲੋ ਆ ਜਾਓ। ਆਪਾਂ ਇੱਕ ਤਾਂ ਮੱਥਾ ਟੇਕਦੇ ਹਾਂ ਸਥਾਨ ਤੇ, ਔਰ ਦੂਸਰਾ ਜਿਹੜੇ ਇਸ ਵੇਲੇ ਗੱਦੀ ਨਸ਼ੀਨ ਨੇ, ਉਹਨਾਂ ਤੋਂ ਆਪਾਂ ਇਸ ਸਥਾਨ ਬਾਰੇ ਜਾਣਕਾਰੀ ਲਵਾਂਗੇ। ਹਾਂਜੀ ਮਹਾਰਾਜ, ਕੀ ਨਾਮ ਜੀ ਤੁਹਾਡਾ?
ਸਾਡਾ ਨਾਮ ਹੈਗਾ ਗੱਦੀ ਦਾ ਸੰਤ ਹਰਦੇਵ ਗਿਰੀ ਜੀ ਮਹਾਰਾਜ।
ਮਹਾਰਾਜ ਜੀ, ਇਸ ਸਥਾਨ ਬਾਰੇ ਜਾਣਕਾਰੀ ਲੈਣੀ ਸੀ, ਅਗਰ ਤਾਂ ਤੁਸੀਂ 2 ਮਿੰਟ ਟਾਈਮ ਦਿਓ ਤਾਂ ਆਪਾਂ ਬਾਹਰ ਬੈਠ ਕੇ ਤੁਸੀਂ ਸਾਨੂੰ ਇਸ ਸਥਾਨ ਬਾਰੇ ਜਾਣਕਾਰੀ ਦਿਓ।
ਠੀਕ ਹੈ, ਕੋਈ ਗੱਲ ਨਹੀਂ, ਜ਼ਰੂਰ ਜੀ।
ਮਹਾਰਾਜ ਜੀ, ਜਿੱਦਾਂ ਕਿ ਇਹ ਜਿਹੜਾ ਸਥਾਨ ਹੈ ਸਾਡੇ ਮਹਾਰਾਜ ਸਵਾਮੀ ਜਗਤ ਗਿਰੀ ਜੀ ਮਹਾਰਾਜ, ਉਹਨਾਂ ਦਾ ਇੱਕ ਪਾਵਨ ਸਥਾਨ ਹੈ, ਤੇ ਇਹ ਕਿੰਨਵੀਂ ਗੱਦੀ ਤੁਹਾਡੇ ਥਰੂ ਚੱਲ ਰਹੀ ਹੈ ਇਸ ਵੇਲੇ?
ਇਹ ਸਵਾਮੀ ਜਗਤਗਿਰੀ ਮਹਾਰਾਜ ਜੀ ਦੇ ਡੇਰੇ ਵੱਲੋਂ ਤੀਸਰੀ ਗੱਦੀ ਚੱਲ ਰਹੀ ਹੈ ਔਰ ਪਹਿਲੇ ਸਵਾਮੀ ਜਗਤਗਿਰੀ ਮਹਾਰਾਜ ਜੀ ਖੁਦ ਹੀ ਗੱਦੀ ਨਸ਼ੀਨ ਸੀ ਔਰ ਦੂਸਰੇ ਫਿਰ ਉਹਨਾਂ ਤੋਂ ਬਾਅਦ ਸਵਾਮੀ ਨਾਜਰਦੇਵ ਮਹਾਰਾਜ ਜੀ ਆਏ, ਸਾਡੇ ਦਾਦਾ ਜੀ ਸੀ, ਜੋ ਕਿ ਇਸ ਡੇਰੇ ਦਾ ਸਾਰਾ ਕਾਰੋਮਦਾਰ ਉਹ ਸਾਰਾ ਸੰਭਾਲਦੇ ਸੀ। ਔਰ ਉਸ ਤੋਂ ਬਾਅਦ ਸਾਡੀ ਸੇਵਾਦਾਰੀ ਲੱਗੀ ਹੈ ਔਰ ਅਸੀਂ ਪੂਰੀ ਸ਼ਰਧਾ ਦੇ ਨਾਲ ਇਸ ਡੇਰੇ ਨੂੰ ਅੱਗੇ ਤੋਂ ਅੱਗੇ ਲਿਜਾ ਰਹੇ ਹਾਂ।
ਮਹਾਰਾਜ ਜੀ, ਜਿਸ ਤਰ੍ਹਾਂ ਕਿ ਇਸ ਡੇਰੇ ਨਾਲ ਕੋਈ ਪਰੰਪਰਾ ਜੁੜੀ ਹੋਵੇ ਜਾਂ ਕੋਈ ਇੱਥੇ ਖਾਸ ਡੇਰੇ ਵੱਲੋਂ ਕੋਈ ਮਹਾਰਾਜ ਵੱਲੋਂ ਆਸ਼ੀਰਵਾਦ ਵਰਦਾਨ ਹੋਵੇ, ਕੋਈ ਇਸ ਤਰ੍ਹਾਂ ਹੈ ਜੀ?
ਹਾਂਜੀ, ਇੱਥੇ ਸਵਾਮੀ ਜਗਤ ਮਹਾਰਾਜ ਜੀ ਨੇ ਸੰਸਾਰਿਕ ਯਾਤਰਾ ਛੱਡਣ ਤੋਂ ਪਹਿਲੋਂ 2 ਸਾਲ ਪਹਿਲੋਂ ਹੀ ਆਪਣੀ ਇੱਥੇ ਨਿਸ਼ਾਨ ਲਾ ਦਿੱਤਾ ਸੀਗਾ ਵੀ ਅੱਜ ਤੋਂ 2 ਸਾਲ ਬਾਅਦ ਅਸੀਂ ਸੰਸਾਰਿਕ ਯਾਤਰਾ ਸਾਡੀ ਪੂਰੀ ਹੋ ਜਾਣੀ ਆ ਤੇ ਅਸੀਂ ਇੱਥੇ ਸਾਡੀ ਸਮਾਧੀ ਲਵਾਇਓ। ਉਹਨਾਂ ਨੇ ਆਪਣੀ ਸਵਾਮੀ ਜਗਤਗਿਰੀ ਮਹਾਰਾਜ ਜੀ ਨੇ 135 ਸਾਲਾਂ ਦੀ ਆਯੂ ਜੀਵਨ ਭੋਗ ਕੇ ਤੇ ਆਪਣੇ ਇੱਥੇ ਨਕੋਦਰ ਦੇ ਰੇਲਵੇ ਸਟੇਸ਼ਨ ਤੇ ਮਤਲਬ ਆਪਣੇ ਸਵਾਸ ਜਿਹੜੇ ਸੀ, ਜੋ ਮੋਢੇ ਤੇ ਉਹਨਾਂ ਦੇ ਸਾਫਾ ਰੱਖਿਆ ਸੀ, ਥੱਲੇ ਵਿਛਾ ਕੇ ਹਰੀ ਓਮ ਹਰੀ ਓਮ ਸ਼ਬਦ ਬੋਲਦਿਆਂ ਆਪਣੇ ਸਵਾਸ ਸਮਾਧੀ ਵਿੱਚ ਲਵਾਏ। ਤੇ ਅੱਗੇ ਠੀਕ ਆ, ਉਸ ਤੋਂ ਬਾਅਦ ਫਿਰ ਇੱਥੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਕੇ ਤੇ ਸਵਾਮੀ ਜਗਤਗਿਰੀ ਮਹਾਰਾਜ ਜੀ ਦੀ ਇੱਥੇ ਸਮਾਧੀ ਸਥਾਨ ਬਣਾਇਆ ਹੈ।
ਇੱਥੇ ਲੋਕਾਂ ਦੀ ਕਿਹੜੀ ਕਿਹੜੀ ਮਨੋਕਾਮਨਾ?
ਹਾਂਜੀ, ਲੋਕਾਂ ਦੀਆਂ ਇੱਥੇ ਮਨੋਕਾਮਨਾ, ਜਿਹੜੇ ਲੋਕ ਦਾ ਵਿਆਹ ਸ਼ਾਦੀ ਨਹੀਂ ਹੁੰਦਾ ਹੈ ਜਾਂ ਕਿਸੇ ਵੀ ਕਾਰਨ ਉਮਰ ਲੰਘ ਜਾਂਦੀ ਹੈ, ਉਹ ਇੱਥੇ ਆਉਂਦੀ ਹੈ ਸੰਗਤ, ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਦੀ, ਉਹਨਾਂ ਦਾ ਵਿਆਹ ਸ਼ਾਦੀ ਹੋ ਜਾਂਦਾ। ਔਰ ਜਿਹੜੇ ਲੋਕਾਂ ਦਾ ਬਾਹਰਲਾ ਕੰਮ ਦੇਸ਼ਾਂ ਵਿਦੇਸ਼ਾਂ ਦਾ ਨਹੀਂ ਬਣਦਾ, ਉਹ ਵੀ ਸੰਗਤ ਆਉਂਦੀ ਹੈ ਤੇ ਉਹ ਮੱਥਾ ਇੱਥੇ ਟੇਕਦੀ ਹੈ।
ਤੇ ਮਹਾਰਾਜ ਜੀ, ਜਿਸ ਤਰ੍ਹਾਂ ਇੱਥੇ ਕੋਈ ਦਿਨ ਵੀ ਹੈ, ਕੋਈ ਸਪੈਸ਼ਲ ਦਿਨ ਜਿਸ ਦਿਨ ਇੱਥੇ ਕੋਈ ਪਾਠ ਪੂਜਾ?
ਹਾਂਜੀ। ਹਾਂਜੀ ਹਾਂਜੀ, ਸਪੈਸ਼ਲ ਦਿਨ ਜੀ, ਇੱਥੇ ਹਰ ਮਹੀਨੇ ਦੀ ਸੰਗਰਾਂਦ ਮਨਾਈ ਜਾਂਦੀ ਆ ਔਰ ਸੰਗਤ ਆਉਂਦੀ ਹੈ, ਹਵਨ ਜੱਗ ਹੁੰਦਾ ਹੈ ਔਰ ਸੰਗਤ ਨੂੰ ਲੰਗਰ ਪਾਣੀ ਛਕਾਇਆ ਜਾਂਦਾ ਹੈ। ਸਪੈਸ਼ਲ ਜਿਹੜਾ ਹੈ ਇੱਥੇ ਸਵਾਮੀ ਜਗਤਗਿਰੀ ਮਹਾਰਾਜ ਜੀ ਦਾ 18 ਜਨਵਰੀ 5 ਮਾਘ ਦਾ ਜਿਹੜਾ ਉਹਨਾਂ ਦਾ ਸਾਲਾਨਾ ਬਰਸੀ ਸਮਾਗਮ ਕੀਤਾ ਜਾਂਦਾ, ਪੂਰਾ ਸੰਤ ਸੰਮੇਲਨ ਕੀਤਾ ਜਾਂਦਾ ਔਰ ਹਵਨ ਜੱਗ ਕੀਤੇ ਜਾਂਦੇ, ਲੰਗਰ ਭੰਡਾਰੇ ਕੀਤੇ ਜਾਂਦੇ।
ਮਹਾਰਾਜ ਜੀ, ਸਾਨੂੰ ਇਹ ਦੱਸਿਓ ਕਿ ਇਹ ਜਿਹੜਾ ਦਰਬਾਰ ਹੈ, ਕਿੰਨਾ ਕੁ ਪੁਰਾਣਾ ਦਰਬਾਰ ਹੈ?
ਇਹ ਨਾ ਪੁਰਾਤਨ ਪ੍ਰਾਚੀਨ ਦਰਬਾਰ ਹੈਗਾ, ਠੀਕ ਹੈ ਜੀ, ਜਿਹੜਾ ਤਕਰੀਬਨ ਸਾਡਾ ਜਿਹੜਾ ਪਰਿਵਾਰ ਹੈ ਉਹ 80-82 ਸਾਲ ਤੋਂ ਇੱਥੇ ਸੇਵਾ ਕਰਦਾ ਆ ਰਿਹਾ ਤੇ ਇਹ ਤੋਂ ਵੀ ਪੁਰਾਣਾ ਪੁਰਾਤਨ ਦਰਬਾਰ ਹੈ।
ਤੇ ਮਹਾਰਾਜ ਜੀ, ਜਿੱਦਾਂ ਮਹਾਰਾਜ ਜਿਹੜੇ ਸਾਡੇ ਤੁਹਾਡੇ ਗੁਰੂ ਜਿਹੜੇ ਸੀਗੇ ਜਗਤ ਗਿਰੀ ਜੀ ਮਹਾਰਾਜ, ਇਹਨਾਂ ਦੇ ਦੁਆਰਾ ਕੋਈ ਹੋਰ ਗੱਦੀਆਂ ਪ੍ਰਫੁੱਲਿਤ ਹੋਈਆਂ ਨੇ?
ਹਾਂਜੀ। ਹਾਂਜੀ, ਇੱਥੇ ਸਾਡੇ ਦਾਦਾ ਜੀ ਦੇ ਟਾਈਮ ਤੋਂ ਵੀ ਪਹਿਲੋਂ ਤੋਂ ਜਿਹੜੀ ਮਿੱਠਾਪੁਰ ਪਿੰਡ ਸਵਾਮੀ ਭਗਤ ਸਾਧੂ ਰਾਮ ਮਹਾਰਾਜ ਜੀ ਦੇ ਡੇਰਾ ਜਿਹੜਾ ਉੱਥੇ ਬਣਿਆ ਹੈ, ਉਹਨਾਂ ਦੇ ਨਾਂ 'ਤੇ ਸ਼ਿਵ ਮੰਦਿਰ ਚੱਲਦਾ ਹੈ ਤੇ ਉੱਥੋਂ ਵੀ ਸੰਗਤ ਜਿਹੜੀਆਂ ਪਹਿਲੇ ਟਾਈਮਾਂ ਤੋਂ ਗੱਡੀਆਂ ਭਰ ਕੇ ਸੰਗਤ ਆਉਂਦੀ ਹੈ, ਇੱਥੇ ਸਾਲਾਨਾ ਮੇਲੇ ਦੇ ਵਿੱਚ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਹੈ। ਔਰ ਇੱਕ ਡੇਰਾ ਹੈ ਸਵਾਮੀ ਲਾਲ ਜੀ ਆਸ਼ਰਮ ਬੂਟਾ ਮੰਡੀ ਜਲੰਧਰ, ਉਹ ਵੀ ਇੱਥੋਂ ਹੀ ਡੇਰੇ ਤੇ ਉੱਥੋਂ ਵੀ ਸੰਗਤ ਜਿਹੜੀ ਆ ਬਹੁਤ ਸੰਗਤ ਆਉਂਦੀ ਹੈ, ਗੱਡੀਆਂ ਭਰ ਕੇ ਬੱਸਾਂ 'ਚ ਆਉਂਦੇ ਆ ਤੇ ਔਰ ਮੇਲਾ ਇੱਥੇ ਆ ਕੇ ਮਨਾਉਂਦੇ। ਕਿ ਉਹਨਾਂ ਦੇ ਜਿਹੜੇ ਸਵਾਮੀ ਲਾਲ ਜੀ ਮਹਾਰਾਜ ਜੀ ਸੀ, ਉਹ ਵੀ ਪਹਿਲੋਂ ਤੋਂ ਸੰਗਤ ਲੈ ਕੇ ਆਉਂਦੇ ਸੀ ਤੇ ਔਰ ਇੱਥੇ ਸਾਰੀ ਸੰਗਤ ਦੇ ਨਾਲ ਮੇਲਾ ਜਿਹੜਾ ਮਨਾਇਆ ਜਾਂਦਾ ਸੀ। ਹੋਰ ਵੀ ਇੱਧਰ ਗੜ੍ਹਦੀਵਾਲ ਹੈਗਾ ਆ, ਟਾਂਡੇ ਵੱਲ ਡੇਰੇ ਕਾਫੀ ਹੈਗੇ ਆ ਕਿ ਜਿਹੜੇ ਇੱਥੋਂ ਦਰਬਾਰ ਤੋਂ ਆਸ਼ੀਰਵਾਦ ਲੈ ਕੇ ਉਹਨਾਂ ਨੇ ਆਪਣੇ ਆਪਣੇ ਦਰਬਾਰ ਬਣਾਏ ਆ ਔਰ ਸੰਗਤ ਦੀ ਸੇਵਾ ਕਰਦੇ ਆ।
ਅਗਰ ਕਿਸੇ ਸ਼ਰਧਾਲੂ ਦਾ ਦਿਲ ਕਰੇ ਇੱਥੇ ਆਉਣ ਲਈ, ਤਾਂ ਤੁਸੀਂ ਮਾੜਾ ਜਿਹਾ ਇੱਥੇ ਦਾ ਐਡਰੈਸ ਦੱਸ ਦਿਓ।
ਜੇਕਰ ਕਿਸੇ ਨੇ ਵੀ ਆਉਣਾ ਹੈ ਤੇ ਤੁਸੀਂ ਜੇ ਬੱਸ ਸਟੈਂਡ ਤੋਂ, ਨਕੋਦਰ ਦੇ ਬੱਸ ਸਟੈਂਡ ਤੋਂ ਆਉਣਾ ਹੈ ਤੇ ਉੱਥੋਂ ਕੋਈ ਆਟੋ ਜਾਂ ਕੋਈ ਵੀ ਚੀਜ਼, ਉਹਨਾਂ ਨੂੰ ਕਹਿਣਾ ਅਸੀਂ ਲੱਕੜ ਮੰਡੀ ਰੇਲਵੇ ਰੋਡ ਜਾਣਾ ਹੈ। ਤੇ ਇਹ ਜਿਹੜਾ ਹੈ ਪੂਰਾ ਇੱਥੇ ਦਾ ਡੇਰਾ ਸਵਾਮੀ ਜਗਤਗਿਰੀ ਮਹਾਰਾਜ ਜੀ ਦਾ, ਰੇਲਵੇ ਰੋਡ ਨਕੋਦਰ ਆ, ਜ਼ਿਲ੍ਹਾ ਜਲੰਧਰ ਹੈ। ਇਹ ਪੁਰਾਣਾ ਜਿਹੜਾ ਰੇਲਵੇ ਰੋਡ ਮਹਿਤਪੁਰ ਨੂੰ ਜਾਂਦੀ ਜਿਹੜੀ ਸੜਕ, ਉੱਤੇ ਪ੍ਰਾਚੀਨ ਹੈ।
ਧੰਨਵਾਦ।
ਜੈ ਗੁਰਦੇਵ।